ਜਿਹੜੇ ਬੇਰੁਜ਼ਗਾਰ ਹੈ, ਉਹਨਾਂ ਦੇ ਮਾਈਕ ਚੋਰੀ ਕਰ ਲਏ, ਉਹਨਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ, ਦਰੀਆਂ ਚੋਰੀ ਕੀਤੀਆਂ ਜਾ ਰਹੀਆਂ ਨੇ। Punjab ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਲੀ ਪੁਲਿਸ ਸਿਰਫ ਇੱਥੋਂ ਦੇ ਲੀਡਰਾਂ ਦੇ ਤਲੇ ਚੱਟਣ ਤੱਕ ਸੀਮਿਤ ਹੈ। ਤੇ ਅਸੀਂ ਚੈਲੰਜ ਕਰਦੇ ਹਾਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਜੇ ਜੁਰਤ ਹੈ ਤਾਂ Punjab ਦੇ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਢਿੱਲਵਾਂ ਦੇ ਵਿੱਚ, ਬਰਨਾਲੇ ਦੇ ਵਿੱਚ, ਜਾਂ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਬਿਰਧ ਆਸ਼ਰਮ ਦਾ ਉਦਘਾਟਨ ਕਰੂੰਗਾ, ਵੜਿਆ ਨਾ, ਆ ਕੇ ਦੇਖ ਲੈਂਦਾ। ਜਿੰਨੇ ਵੀ ਆ ਹੁਣ Punjab ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰ ਹੈ, ਸਾਰੇ ਜਾ ਕੇ ਟੈਂਕੀਆਂ ਤੇ ਕਾਂਗਰਸ ਵੇਲੇ ਕਹਿੰਦੇ ਸੀਗੇ ਬੈਠ ਕੇ ਕਿ ਸਾਡੀ ਸਰਕਾਰ ਬਣ ਜਾਣ ਦੇ, ਤੁਹਾਡੀਆਂ ਮੰਗਾਂ ਜਾਇਜ਼ ਆ, ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਤੇ ਅੱਜ ਕਹਿੰਦੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਤੁੰਨ ਦਾਂਗੇ, ਜਿਹੜਾ ਕਿ ਬਹੁਤ ਵੱਡਾ ਭੁਲੇਖਾ ਹੈ। ਮੰਤਰੀਆਂ ਨੇ ਜਿਹੜੇ ਬਣੇ ਬੈਠੇ ਆ, ਜਦੋਂ ਉਮੀਦਵਾਰ ਸੀ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਪਹਾੜੋਂ ਪੱਥਰ ਲਿਆ ਦਾਂਗੇ, ਅਸੀਂ ਹਨੂਮਾਨ ਵਾਂਗੂ ਪਹਾੜ ਹੀ ਚੱਕ ਲਿਆਵਾਂਗੇ, ਸਾਰੀ ਅਸੀਂ ਸੰਜੀਵਨੀ ਬੂਟੀ ਵਿੱਚ ਹੀ ਲੈ ਆਵਾਂਗੇ।
ਚੋਣਾਂ ਵਾਸਤੇ ਤੁਸੀਂ ਗੱਪ ਮਾਰ ਰਹੇ ਹੋ ਕਿ ਸਾਰਿਆਂ ਦੀ ਪਾਰਟੀ ਆ, ਆਮ ਆਦਮੀ ਪਾਰਟੀ ਆ, ਅਸੀਂ ਗੱਲ ਕਰਨ ਨੂੰ ਤਿਆਰ ਆ, ਪਰ ਆ ਤਾਂ ਰਹੀ ਨਹੀਂ ਇਹ।
ਮੀਟਿੰਗ ਦੀ ਕੋਸ਼ਿਸ਼ ਚੱਲ ਰਹੀ ਆ ਸੀਨੀਅਰ ਅਫਸਰਾਂ ਦੇ ਲੈਵਲ ਤੇ, ਉਹ ਤੋਂ ਉਹਦੇ ਰਾਜੀ ਨਹੀਂ ਹੈਗੇ। ਇਹ ਕਹਿੰਦੇ ਨਹੀਂ ਸਾਨੂੰ ਮਾਈਕ ਦਿਓ। ਪੁੱਛੋ ਇਹਨਾਂ ਨੂੰ, ਪੁੱਛੋ। ਮਾਈਕ ਜਦੋਂ ਇਹਨਾਂ ਨੇ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਉਦੋਂ ਇਹਨਾਂ ਦਾ ਮਾਈਕ ਗਵਾਚ ਗਿਆ, ਉਹ 'ਚ ਨਹੀਂ ਮਿਲਿਆ। ਕੋਸ਼ਿਸ਼ ਕਰ ਰਹੇ ਲੱਭਣ ਦੀ।
Punjab ਨੂੰ ਅਸਲ ਦੇ ਵਿੱਚ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਕਦੇ ਫੇਕ ਐਨਕਾਊਂਟਰ, ਕਦੇ ਰੁਜ਼ਗਾਰ ਮੰਗਦੇ ਲੋਕਾਂ ਦੀ ਜ਼ਬਾਨ ਬੰਦ, ਕਦੇ ਧਰਨੇ ਦੇਣ ਤੋਂ ਪਹਿਲਾਂ ਹੀ ਅਰੈਸਟ ਕਰ ਲਿਓ, ਜੇਲ੍ਹਾਂ ਦੇ ਵਿੱਚ ਥਾਣਿਆਂ ਦੇ ਸੁੱਟ ਦਿਓ। ਇੱਥੇ ਤੁਹਾਡੇ ਸਾਹਮਣੇ ਆ ਕੇ ਅਸੀਂ ਉਸੇ ਜਿਹੜਾ ਉਮੀਦਵਾਰ ਹੈ ਉਹਦੇ ਦਫ਼ਤਰ ਅੱਗੇ ਜਾ ਕੇ ਆਪਣੀ ਗੱਲ ਕਰਨੀ ਚਾਹੁੰਦੇ ਸੀ। ਤੁਹਾਡੇ ਸਾਹਮਣੇ ਅਜੇ ਵੀ ਸਾਡੇ ਸਾਥੀ ਜਿਹੜਾ ਪੁਲਿਸ ਦੀਆਂ ਵੈਨਾਂ ਦੇ ਵਿੱਚ ਡੱਕੇ ਹੋਏ ਹੈ। ਇਹ ਪੂਰੀ ਤਰ੍ਹਾਂ Punjab ਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਪੁਲਿਸ ਸਟੇਟ ਬਣਾ ਰਹੀ ਹੈ। ਲਗਾਤਾਰ Punjab ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਲੀ ਪੁਲਿਸ ਸਿਰਫ ਇੱਥੋਂ ਦੇ ਲੀਡਰਾਂ ਦੇ ਤਲੇ ਚੱਟਣ ਤੱਕ ਸੀਮਿਤ ਹੈ, ਉਹਨਾਂ ਦੀ ਸੁਰੱਖਿਆ ਦੇ ਵਿੱਚ ਹੈ। ਇਹਨਾਂ ਲੋਕਾਂ ਨੂੰ ਉਹਨਾਂ ਤੱਕ ਨਾ ਪਹੁੰਚਣ, ਉਹਨਾਂ ਵਿਚਾਲੇ ਬੈਰੀਕੇਡ ਬਣ ਕੇ ਖੜਦੀ ਹੈ, ਜਿਹੜੇ ਕਿ ਸਵਾਲ ਕਰਨ ਜਾ ਕੇ। ਅਸੀਂ ਇੰਨੇ ਕੁ Punjab ਦੇ ਸਮਝਦਾਰ ਲੋਕ ਹਾਂ, ਅਸੀਂ ਕੋਈ ਹਥਿਆਰ ਨਹੀਂ ਚੱਕੇ, ਅਸੀਂ ਕੋਈ ਰੋੜੇ ਨਹੀਂ ਚੱਕੇ, ਅਸੀਂ ਕੋਈ ਡਾਂਗਾਂ ਨਹੀਂ ਚੱਕੀਆਂ ਹੋਈਆਂ। ਅਸੀਂ ਜਾ ਕੇ ਗੱਲ ਕਹਿਣੀ ਚਾਹੁੰਦੇ ਹਾਂ ਕਿ ਤੁਹਾਡੇ ਚੈਨਲਾਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਇੱਥੋਂ ਦਾ ਸਿੱਖਿਆ ਮੰਤਰੀ ਇਹ ਗੱਲ ਕਹਿ ਦੇ ਕਿ ਇੱਕ ਵੀ ਪੋਸਟ ਕੱਢੀ ਹੋਵੇ 3.25 ਸਾਲਾਂ ਦੇ ਵਿੱਚ, ਮੁੱਖ ਮੰਤਰੀ ਕਹਿ ਦੇ ਇੱਕ ਵੀ ਪੋਸਟ ਕੱਢੀ ਹੋਵੇ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਕਹਿ ਦੇ ਇੱਕ ਵੀ ਪੋਸਟ ਕੱਢੀ ਹੋਵੇ। ਹਾਂ, ਪੁਲਿਸ ਦੇ ਵਿੱਚ ਬਹੁਤ ਭਰਤੀ ਕੱਢੀ ਹੈ ਇਹਨਾਂ ਲੋਕਾਂ ਨੂੰ ਕੁੱਟਣ ਵਾਸਤੇ ਕਿ ਧਰਨੇ ਲਾਉਣ ਵਾਲੇ ਲੋਕ ਇਹਨਾਂ ਮੰਤਰੀਆਂ ਨੇ ਜਿਹੜੇ ਬਣੇ ਬੈਠੇ ਆ, ਜਦੋਂ ਉਮੀਦਵਾਰ ਸੀ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਪਹਾੜੋਂ ਪੱਥਰ ਲਿਆ ਦਾਂਗੇ, ਅਸੀਂ ਹਨੂਮਾਨ ਵਾਂਗੂ ਪਹਾੜ ਹੀ ਚੱਕ ਲਿਆਵਾਂਗੇ, ਸਾਰੀ ਅਸੀਂ ਸੰਜੀਵਨੀ ਬੂਟੀ ਵਿੱਚ ਹੀ ਲੈ ਆਵਾਂਗੇ। ਜਿਹੜੇ ਉਹ ਵੱਡੇ ਵੱਡੇ ਵਾਅਦੇ ਕੀਤੇ ਸੀ, ਜਦੋਂ ਉਹਨਾਂ ਬਾਰੇ ਸਵਾਲ ਕਰਨਗੇ ਲੋਕ, ਉਹਨਾਂ ਨੂੰ ਪਿੱਛੇ ਧੱਕਣਾ, ਉਹਨਾਂ ਤੇ ਡੰਡਾ ਫੇਰਨਾ, ਤਾਂ ਪੁਲਿਸ ਤੁਹਾਡੇ ਸਾਹਮਣੇ ਦੇਖੋ, ਕਿਉਂਕਿ ਕਿਹਾ ਜਾਂਦਾ ਪੁਲਿਸ ਅਣਪਛਾਤੀ ਅਕਾਲੀਆਂ ਵੇਲੇ ਵੀ ਸੀ ਪੁਲਿਸ, ਅਣਪਛਾਤੀ ਕਾਂਗਰਸ ਵੇਲੇ ਵੀ ਹੈ ਤੇ ਅੱਜ ਵੀ ਪੁਲਿਸ ਅਣਪਛਾਤੀ ਹੈ। ਇੱਥੇ ਧਰਨੇ ਲਾਉਂਦੇ ਲੋਕਾਂ ਦੇ ਜਿਹੜੇ ਬੇਰੁਜ਼ਗਾਰ ਹੈ, ਉਹਨਾਂ ਦੇ ਮਾਈਕ ਚੋਰੀ ਕਰ ਲਏ, ਉਹਨਾਂ ਦੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾ ਰਹੀ ਹੈ, ਦਰੀਆਂ ਚੋਰੀ ਕੀਤੀਆਂ ਜਾ ਰਹੀਆਂ ਨੇ।
ਮਾਸਟਰ ਨੇ, ਟੀਚਰ ਨੇ ਨਾਲੇ।
ਉਹਨਾਂ ਦੇ ਬਹੁਤ ਵੱਡੇ ਮਤਲਬ ਕਰੂਅਲ ਸਿਸਟਮ ਦੇ ਨਾਲ ਪੂਰਾ ਬਰੂਟਲੀ ਉਹਨਾਂ ਨੂੰ ਬਿਹੇਵ ਕੀਤਾ ਜਾ ਰਿਹਾ। ਗੱਡੀਆਂ ਦੇ ਵਿੱਚ ਅਜੇ ਵੀ ਬੰਦ ਰੱਖੇ ਹੋਏ ਆ। ਅਸੀਂ punjab ਸਰਕਾਰ ਨੂੰ ਇਸ ਮੀਡੀਆ ਦੇ ਜ਼ਰੀਏ ਸਵਾਲ ਕਰਦੇ ਹਾਂ ਕਿ ਤੁਹਾਡਾ ਬਦਲਾਅ ਕਿੱਥੇ ਹੈ, ਸਿੱਖਿਆ ਕ੍ਰਾਂਤੀ ਕਿੱਥੇ ਹੈ? 1 ਅਪ੍ਰੈਲ ਨੂੰ ਅਧਿਆਪਕ ਸਕੂਲਾਂ ਦੇ ਵਿੱਚ ਜਾਣਗੇ, ਜਿਹੜੇ ਡਾਟੇ 1 ਅਪ੍ਰੈਲ 16 ਮਾਰਚ 2021 ਤੋਂ ਬਾਅਦ ਖਾਲੀ ਹੋ ਗਏ, ਉਹ ਕਿੱਥੇ ਭਰੇ ਹੈ? ਜਿਹੜੇ ਅਧਿਆਪਕਾਂ ਦੀਆਂ ਰਿਟਾਇਰਮੈਂਟਸ ਅੱਗੇ ਹੋ ਰਹੀਆਂ ਨੇ 1 ਅਪ੍ਰੈਲ ਤੱਕ, ਉਹਨਾਂ ਦੇ ਵਾਸਤੇ ਤੁਹਾਡਾ ਕੀ ਅੱਗੇ ਵਾਸਤੇ ਤੁਸੀਂ ਰੋਡ ਮੈਪ ਕੀ ਬਣਾਇਆ? ਇਹ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਬੇਰੁਜ਼ਗਾਰ ਪਹੁੰਚੇ ਹੋਏ ਆ ਤੇ ਤੁਹਾਡੇ ਸਾਹਮਣੇ ਕਿਵੇਂ ਟਰੀਟ ਕੀਤਾ ਜਾ ਰਿਹਾ, ਕਿਵੇਂ ਬਿਹੇਵ ਕੀਤਾ ਜਾ ਰਿਹਾ, ਬੇਰੁਜ਼ਗਾਰਾਂ ਤੇ ਲਾਠੀਚਾਰਜ ਕੀਤਾ ਰਿਹਾ ਤੇ ਵੈਨਾਂ ਦੇ ਵਿੱਚ ਡੱਕ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਪਰਚੇ ਦਰਜ ਕਰਾਂਗੇ, ਜਦ ਕਿ ਸਾਡੇ ਨਾਲ ਟੈਂਕੀ ਤੇ ਬੈਠ ਕੇ ਮੀਤ ਹੇਅਰ, ਮੁੱਖ ਮੰਤਰੀ ਹਰਪਾਲ ਚੀਮਾ, ਅਮਨ ਅਰੋੜਾ, ਇੱਥੋਂ ਦਾ ਬੁੱਧਰਾਮ, ਜਿੰਨੇ ਵੀ ਆ ਹੁਣ punjab ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰ ਹੈ, ਸਾਰੇ ਜਾ ਕੇ ਟੈਂਕੀਆਂ ਤੇ ਕਾਂਗਰਸ ਵੇਲੇ ਕਹਿੰਦੇ ਸੀਗੇ ਬੈਠ ਕੇ ਕਿ ਸਾਡੀ ਸਰਕਾਰ ਬਣ ਜਾਣ ਦੇ, ਤੁਹਾਡੀਆਂ ਮੰਗਾਂ ਜਾਇਜ਼ ਆ, ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਤੇ ਅੱਜ ਕਹਿੰਦੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਤੁਰਨ ਦਾਂਗੇ, ਜਿਹੜਾ ਕਿ ਬਹੁਤ ਵੱਡਾ ਭੁਲੇਖਾ ਹੈ। ਪਰਚੇ ਦਰਜ ਕਰਕੇ ਵੇਖ ਲਏ ਲੋਕਾਂ ਨੇ, ਕਿਉਂਕਿ ਜਿੰਨਾ ਸਰਕਾਰ ਦਬਾਅ ਪਾਉਂਦੀ ਹੈ ਲੋਕ ਦਬਦੇ ਨਹੀਂ। ਸੰਘਰਸ਼ ਕਰਨ ਵਾਲੇ ਲੋਕ ਓਨੇ ਜ਼ਿਆਦਾ ਪ੍ਰੈਸ਼ਰ ਦੇ ਨਾਲ ਉੱਠਦੇ ਆ। ਤੇ ਅਸੀਂ ਚੈਲੰਜ ਕਰਦੇ ਹਾਂ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਜੇ ਜੁਰਤ ਹੈ ਤਾਂ punjab ਦੇ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ, ਢਿੱਲਵਾਂ ਦੇ ਵਿੱਚ, ਬਰਨਾਲੇ ਦੇ ਵਿੱਚ, ਜਾਂ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਬਿਰਧ ਆਸ਼ਰਮ ਦਾ ਉਦਘਾਟਨ ਕਰੂੰਗਾ, ਵੜਿਆ ਨਾ, ਆ ਕੇ ਦੇਖ ਲੈਂਦਾ। ਇੱਥੋਂ ਦੇ ਮਿਨਿਸਟਰ ਨੇ ਕਿਹਾ ਸੀਗਾ ਕਿ ਆਊਂਗਾ, ਆ ਕੇ ਵੇਖ ਲੈਂਦਾ, ਕਿਉਂ ਰੱਦ ਕਰਦੇ ਆ? ਜਦੋਂ ਆਉਂਦੇ ਆ ਤਾਂ ਫਿਰ ਬੇਰੁਜ਼ਗਾਰਾਂ ਨੂੰ ਪਹਿਲੇ ਹੀ ਘਰਾਂ ਚੋਂ ਕਿਉਂ ਚੱਕ ਲਿਆ ਜਾਂਦਾ? ਕੀ ਇਹ ਕੋਈ ਅੱਤਵਾਦੀ ਲੋਕ ਨੇ? ਕੀ ਇਹ ਅਪਰਾਧੀ ਲੋਕ ਨੇ? ਆਪਣੇ ਰੁਜ਼ਗਾਰ ਦੀ ਮੰਗ ਕਰਨਾ, ਤੁਸੀਂ ਵੀ ਤਾਂ ਧਰਨੇ ਲਾ ਕੇ ਆਏ ਹੋ, ਫਿਰ ਨੰਗਲ ਡੈਮ ਤੇ ਜਾ ਕੇ ਡਰਾਮੇ ਕਿਉਂ ਕਰਦੇ ਹੋ ਜੇ ਧਰਨੇ ਲਾਉਣੇ ਗੈਰ ਕਾਨੂੰਨੀ ਹੈ? ਇਹੀ ਕੁਝ ਮੋਦੀ ਕਰ ਰਿਹਾ, ਇਹੀ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਅਸੀਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ punjab ਦੇ ਹਰੇਕ ਬੇਰੁਜ਼ਗਾਰ ਦੇ ਰੁਜ਼ਗਾਰ ਦੀ ਮੰਗ ਕਰਦੇ ਹਾਂ, ਸਿੱਖਿਆ ਦੇ ਵਿੱਚ ਭਰਤੀਆਂ ਦੀ ਮੰਗ ਕਰਦੇ ਹਾਂ, ਸਿਹਤ ਦੇ ਵਿੱਚ ਭਰਤੀਆਂ ਦੀ ਮੰਗ ਕਰਦੇ ਹਾਂ, ਉਮਰਾਂ ਛੋਟ ਦੀ ਮੰਗ ਕਰਦੇ ਹਾਂ। ਕਾਂਗਰਸ ਦੇ ਮੌਕੇ ਤੇ ਜਿਹੜੇ ਬੇਨਿਯਮੀਆਂ ਬਣਾਈਆਂ ਨੇ, ਜਿਹੜੇ ਰੂਲਾਂ ਦੇ ਵਿੱਚ ਅਮੈਂਡ ਕੀਤੀ ਹੈ ਗਲਤ, ਅੱਜ ਵੀ ਬੀਐਡ ਦੇ ਵਿੱਚ ਦਾਖਲਾ 45 50 ਤੇ ਹੋ ਰਿਹਾ ਹੈ। ਜਿਹੜਾ ਜਨਰਲ ਕੈਟੇਗਰੀ ਦਾ ਕੈਂਡੀਡੇਟ ਹੈ, ਉਹਦੇ 50% ਗ੍ਰੈਜੂਏਸ਼ਨ ਦੇ ਵਿੱਚੋਂ ਨੰਬਰ ਹੈ, ਉਹ ਦਾਖਲਾ ਲੈ ਲੈਂਦਾ। ਪਰ ਜੇ ਤੁਸੀਂ ਮਾਸਟਰ ਕੇਡਰ ਲੱਗਣਾ ਤਾਂ ਮਾਸਟਰ ਕੇਡਰ ਦਾ ਪੇਪਰ ਦੇਣਾ ਤਾਂ ਤੁਹਾਡੇ ਵਾਸਤੇ 55 ਹੋਣੇ ਚਾਹੀਦੇ। ਅਨੇਕਾਂ ਹੋਰ ਬੇਤੁਕੀਆਂ ਸ਼ਰਤਾਂ। ਮੈਂ ਬਾਰ-ਬਾਰ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣਾ ਕਿ ਇੱਕ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ, ਕੋਈ ਲੀਡਰ, ਕੋਈ ਵਿਧਾਇਕ, ਮੰਤਰੀ, ਮੁੱਖ ਮੰਤਰੀ ਇਹ ਗੱਲ ਕਹਿ ਦੇ ਕਿ ਇੱਕ ਵੀ ਇਸ਼ਤਿਹਾਰ ਕੱਢਿਆ ਹੋਵੇ ਸਿੱਖਿਆ ਤੇ ਸਿਹਤ ਦੇ ਵਿੱਚ, ਅਸੀਂ ਮਾਫੀ ਮੰਗ ਕੇ ਘਰਾਂ ਨੂੰ ਜਾਵਾਂਗੇ। ਇੱਥੋਂ ਦੀ punjab ਸਰਕਾਰ ਤੋਂ ਤੁਹਾਡੇ ਮੀਡੀਆ ਦੇ ਸਾਹਮਣੇ ਮਾਫੀ ਮੰਗਾਂਗੇ। ਇੱਕ ਵੀ ਇਸ਼ਤਿਹਾਰ ਸਿੰਗਲ ਪੋਸਟ ਦਾ ਸਿੱਖਿਆ ਤੇ ਸਿਹਤ ਦੇ ਵਿੱਚ ਸਾਨੂੰ ਵਿਖਾ ਦੇਣ। ਤਾਂ ਕਰਕੇ ਅਸੀਂ ਡਟੇ ਹੋਏ ਆ। ਜੇ ਸਾਡੀਆਂ ਮੰਗਾਂ ਨਾ ਸੁਣੀਆਂ ਤਾਂ ਅਸੀਂ ਇਸ ਜਿਹੜਾ ਇੱਥੋਂ ਚੋਣ ਲੜ ਰਿਹਾ, ਜਿਹੜਾ ਸਾਡੇ ਸ਼ਹੀਦਾਂ ਦੀ ਬੇਕਦਰੀ ਕਰ ਰਿਹਾ, ਜਿਹੜਾ ਉਹਨਾਂ ਦੀ ਬਦਨਾਮੀ ਕਰ ਰਿਹਾ, ਜਿਹੜਾ ਉਹਨਾਂ ਦੇ ਗਲਤ ਨਾਮ ਵਰਤ ਰਿਹਾ, ਸਰਾਭਾ ਸਿੰਘ ਕਹਿ ਕੇ ਵਰਤ ਰਿਹਾ, ਜਿਹਨੂੰ ਪਤਾ ਹੀ ਨਹੀਂ ਕਰਤਾਰ ਸਿੰਘ ਸਰਾਭਾ 18 ਸਾਲ ਦਾ ਨੌਜਵਾਨ ਸਾਡਾ ਭਾਰਤ ਦੀ ਆਜ਼ਾਦੀ ਵਾਸਤੇ ਸ਼ਹੀਦ ਹੋਇਆ, ਉਹਨੂੰ ਪਤਾ ਹੀ ਨਹੀਂ ਕਿ ਸਰਾਭਾ ਸਿੰਘ ਸੀ ਕਿ ਕਰਤਾਰ ਸਿੰਘ ਸਰਾਭਾ ਸੀ। ਸਾਡਾ ਉਹ ਹਰਫਨ ਮੌਲਾ ਆਗੂ, ਪਹਿਲਾ ਪੱਤਰਕਾਰ, ਨੌਜਵਾਨ ਆਗੂ, ਜਿਹੜਾ ਹੱਥੀਂ ਪ੍ਰਿੰਟਿੰਗ ਪ੍ਰੈਸ ਚਲਾ ਕੇ ਉਹਨਾਂ ਸਮਿਆਂ ਦੇ ਵਿੱਚ ਪਰਚੇ ਛਾਪਦਾ ਸੀ, ਤੇ ਇਹਨਾਂ ਨੂੰ ਪਤਾ ਹੀ ਨਹੀਂ। ਇਹ ਕਹਿੰਦੇ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸਾਂ, ਸ਼ਹੀਦਾਂ ਦੇ ਵਾਰਸ ਤਾਂ ਸਾਹਮਣੇ ਸੜਕਾਂ ਤੇ ਬੈਠੇ ਆ, ਜਿਨ੍ਹਾਂ ਨੂੰ ਅੰਗਰੇਜ਼ ਵੀ ਕੁੱਟਦੇ ਰਹੇ ਆ ਤੇ ਹੁਣ ਵਾਲੇ ਕਾਲੇ ਅੰਗਰੇਜ਼ ਕੁੱਟ ਰਹੇ ਆ। ਧੰਨਵਾਦ ਜੀ।